ਅੱਜ ਡੀਵੀ ਕਾਲਜ ਹੁਸ਼ਾਤਪੁਰ ਦੇ ਵਿੱਚ ਗੁਰੂ ਰਾਮਦਾਸ ਨਰਸਿੰਗ ਇੰਸਟੀਚਿਊਟ ਹੁਸ਼ਾਤਪੁਰ ਕੋਲ ਇੱਕ ਐਫਡੀਪੀ ਕਰਵਾਇਆ ਜਾ ਰਿਹਾ ਜਿਹਦੇ ਵਿੱਚ ਨਵਾਂ ਸ਼ਹਿਰ ਤੇ ਹੁਸ਼ਾਤਪੁਰ ਦੋਨੋਂ ਡਿਸਟ੍ਰਿਕਟਸ ਦੇ ਨਰਸਿੰਗ ਕਾਲਜes ਦੇ ਫੈਕਲਟੀ ਮੈਂਬਰਸ ਪਹੁੰਚੇ ਐ ਇਹਨਾਂ ਦਾ ਮੈਂ ਨਿਗਾ ਸਵਾਗਤ ਕਰਦਾ ਡੀਵੀ ਪਰਿਵਾਰ ਦੇ ਵਿੱਚ ਆਨ ਤੇ ਨਾਲ ਹੀ ਬੜੀ ਖੁਸ਼ਕਿਸਮਤੀ ਹੈ ਸਾਡੀ ਕਿ ਸਾਡੇ ਵਿੱਚ ਹੁਸ਼ਾਤਪੁਰ ਹਲਕੇ ਦੇ ਮੈਂਬਰ ਆਫ ਪਾਰਲੀਮੈਂਟ ਰਾਜਕੁਮਾਰ ਸੱਬੇਵਾਲ ਜੀ ਤੇ ਸਾਡੇ ਮੰਤਰੀ ਜੀ ਲੋਕਲ ਬਾਡੀਜ਼ ਮਨਿਸਟਰ ਡਾਕਟਰ ਰਵਜੋਤ ਜੀ ਵੀ ਅੱਜ ਇੱਥੇ ਆਏ ਨਾ ਤਾਂ ਵੀ ਮੈਂ ਨਿੱਘਾ ਸਵਾਗਤ ਕਰਦਾ ਤੇ ਉਮੀਦ ਕਰਦਾ ਕਿ ਅੱਜ ਇਸ ਐਫ ਡੀ ਪੀ ਤੋਂ ਜਿਹੜੇ ਪਾਰਟਿਸਪੈਂਟਸ ਹੈ ਉਹ ਵੀ ਨੋਲੇਜ ਅਟੇਨ ਕਰਨਗੇ ਤੇ ਸਾਨੂੰ ਵੀ ਜਿਹੜੇ ਸਾਡੇ ਇੰਟੈਲੈਕਚੁਅਲ ਪੋਲੀਟੀਸ਼ੀਅਨਸ ਹੈਗੇ ਨਾ ਤੋਂ ਡੈਫੀਨਿਟਲੀ ਕੁਝ ਵਧੀਆ ਸਿੱਖਣ ਨੂੰ ਮਿਲੇਗਾ ਧੰਨਵਾਦ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਅੱਜ ਸਾਡੇ ਲਈ ਹੁਸ਼ਿਆਰਪੁਰ ਜ਼ਿਲ੍ਹੇ ਲਈ ਬੜੀ ਖੁਸ਼ੀ ਵਾਲੀ ਗੱਲ ਹੈ ਤੇ ਮਾਣ ਵਾਲੀ ਗੱਲ ਹੈ ਕਿ ਜਿਹੜੀ ਮੈਡੀਕਲ profession ਦੀ ਜਾਂ ਕਹਦੇ ਜਿਹਨੂੰ ਕਿਸੇ ਕਹੀਏ ਕਿ ਆਪਾਂ ਜਿਹੜੀ ਰੀਡ ਦੀ ਹੱਡੀ spinal cord ਹੁੰਦੀ ਸਾਡੇ ਨਰਸਿੰਗ ਦੀ ਜਿਹੜੀ ਐਸੋਸੀਏਸ਼ਨ ਆ ਉਹਨਾਂ ਵੱਲੋਂ ਫੈਕਲਟੀਜ਼ ਵਾਸਤੇ ਜਿਹੜੀ ਟ੍ਰੇਨਿੰਗ ਵਰਕਸ਼ਾਪ ਦਾ ਪ੍ਰੋਗਰਾਮ ਰੱਖਿਆ ਗਿਆ ਤੇ ਜਿਸ ਤਰ੍ਹਾਂ ਕਿ ਸਾਨੂੰ ਪਤਾ ਕਿ ਡੇਲੀ ਰੋਜ਼ ਤੇ ਰੋਜ਼ ਨਵੀਆਂ ਟੈਕਨੀਕਸ ਨਵੇਂ ਰਿਸਰਚ ਆ ਰਹੀਆਂ ਹੈਗੀਆਂ ਤੇ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਉਸ ਟੈਕਨੀਕ ਦੇ ਨਾਲ ਉਸ ਸਮੇਂ ਨਾਲ ਅਸੀਂ ਆਪਾਂ ਚੱਲੀਏ ਤਾਂ ਕਿ ਜਿਹੜੀ ਸਾਡੀ ਕਲੀਨिकल ਫੀਲਡ ਆ ਜਾਂ এডੂਕੇਸ਼ਨ ਫੀਲਡ ਆ ਇਹਦੇ ਵਿੱਚ ਦੋਨੋਂ ਹੀ ਕਲਬ ਕਰ ਸਕਦੇ ਆਪਾਂ ਹੈਲਥ ਵਿੱਚ এডੂਕੇਸ਼ਨ ਟੀਚਿੰਗ ਫੈਕਲਟੀ ਜਿਹੜੀ ਆਈ ਹੋਈ ਆ ਉਹਨੂੰ ਕਿੱਦਾਂ ਸਭ ਤੋਂ ਵਧੀਆ ਤਰੀਕਾ ਨਾਲ ਬਣਾ ਸਕੀਏ ਤਾਂ ਕਿ ਸਾਡੇ ਬੱਚੇ ਹੈਗੇ ਨਰਸਿੰਗ ਕਰਦੇ ਨੇ ਚਾਹੇ ਉਹ ਐਨਐਮ ਹੋਵੇ ਜੀਐਨਐਮ ਚਾਹੇ ਬੀਐਸਸੀ ਨਰਸਿੰਗ ਹੋਵੇ ਉਹਨੂੰ ਕਿਸ ਤਰ੍ਹਾਂ ਵਧੀਆ ਤਰੀਕਾ ਨਾਲ ਪੜਾ ਕੇ ਲੇਟੈਸਟ ਟੈਕਨੀਕ ਲੇਟੈਸਟ ਗਾਈਡਲਾਈਨਸ ਨਾਲ ਸੀ ਆਪਾਂ ਸਮਝਦਨਾਲ ਸੁਣੋ ਆਪਾਂ ਆ ਮਾਡਰਨ ਕਰੀਏ ਸੋ ਮੈਂ ਆਈ ਹੋਈ ਸਾਰੀ ਸੰਗਤ ਦਾ ਮੇਰੇ ਨਾਲ ਐਮਪੀ ਸਾਹਿਬ ਡਾਕਟਰ ਰਾਜਕੁਮਾਰ ਜੀ ਸਾਡੇ ਪ੍ਰਿੰਸੀਪਲ ਸਾਹਿਬ ਡੀਵੀ ਕਾਲਜ ਤੋਂ ਤੇ ਮੈਡਮ ਦੀਨਦਰ ਜੀ ਸਾਡੇ ਮੈਂ ਕਹਾਂਗਾ ਕਿ ਸਾਡੇ ਮਾਵਰਗ ਹੈ ਜੋ ਇਹ ਰਤਬਾ ਹੈਗਾ ਜਿਨ੍ਹਾਂ ਨੇ 25 ਸਾਲ ਤੋਂ ਹੁਸ਼ਿਆਰਪੁਰ ਵਿੱਚ ਇਹਨਾਂ ਨੇ ਨਾਮ ਕਮਾਇਆ ਕੱਲੇ ਹੁਸ਼ਿਆਰਪੁਰ ਨਹੀਂ ਆਲੇ ਦੋਲੇ ਜ਼ਿਲ੍ਹਿਆਂ ਤੋਂ ਵੀ ਬੱਚਿਆਂ ਨੇ ਕਾਫੀ ਨਰਸਿੰਗ ਕੀਤੀ ਹੈ ਪੜ੍ਹਾਈ ਕੀਤੀ ਹੈ ਤੇ ਪੰਜਾਬ 'ਚ ਵੀ ਸੇਵਾ ਕੀਤੀ ਦੇਸ਼ ਵੀ ਸੇਵਾ ਕੀਤੀ ਤੇ ਬਲਕਿ ਬਾਹਰ ਵੀ ਕਈ ਬੱਚੀਆਂ ਮਲਟੀਨੈਸ਼ਨਲ ਕੰਪਨੀਆਂਸ ਤੇ ਇੰਟਰਨੈਸ਼ਨਲ ਕੰਟਰੀਜ਼ ਵੀ ਗਈਆਂ ਹੋਈਆਂ ਹੋਈਆਂ ਬਾਹਰ ਉੱਥੇ ਉਹ ਸੇਵਾ ਕਰ ਰਹੇ ਨੇ ਸੋ ਮੈਂ ਇਹਨਾਂ ਨੂੰ ਵੀ ਬਹੁਤ-ਬਹੁਤ ਵਧਾਈ ਦਿੰਦਾ ਤੇ ਨਾਲ ਸਾਡੇ ਪ੍ਰੈਸ ਫਿਰ ਬਲਜਿੰਦਰ ਸਿੰਘ ਜੀ ਉਹ ਵੀ ਪਹੁੰਚੇ ਨੇ ਮੈਂ ਸਭ ਨੂੰ ਜਿਆ ਆਖਦਾ ਤਾਂ ਸਾਰਿਆਂ ਨੂੰ ਧੰਨਵਾਦ ਕਰਦਾ ਤੇ ਸਾਰ ਨੂੰ ਵਧਾਈ ਦਿੰਦਾ ਜੀ ਧੰਨਵਾਦ ਸ਼ੁਕਰੀਆ ਜੀ ਅ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਹੁਸ਼ਿਆਰਪੁਰ ਦੇ ਵਿੱਚ ਇੱਕ ਵਰਕਸ਼ਾਪ ਜਿਹੜੀ ਹੈ ਸਾਡੇ ਪੰਜਾਬ ਸਰਕਾਰ ਵੱਲੋਂ ਕੰਡਕਟ ਕੀਤੀ ਜਾ ਰਹੀ ਹੈ ਔਰ ਇਸ ਵਰਕਸ਼ਾਪ ਦੇ ਤਹਿਤ ਸਾਡੇ ਜਿਹੜੇ ਫੈਕਲਟੀ ਮੈਂਬਰਸ ਨੇ ਜਿਹੜੀ ਫੈਕਲਟੀ ਹੈ ਨਰਸਿੰਗ ਕਾਲਜੇਸ ਤੇ ਸਕੂਲਸ ਦੇ ਵਿੱਚ ਉਹਨਾਂ ਨੂੰ ਰੀਓਰੀਐਂਟੇਸ਼ਨ ਪ੍ਰੋਗਰਾਮਸ ਕੀਤੇ ਜਾਂਦੇ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ ਔਰ ਕਰੀਬ-ਕਰੀਬ ਦੋ ਵਰਕਸ਼ਾਪ ਜਿਹੜੀਆਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਹੈਲਥ ਮਿਨਿਸਟਰ ਸਾਹਿਬ ਡਾਕਟਰ ਬਲਵੀਰ ਸਿੰਘ ਜੀ ਉਹਨਾਂ ਦੀ ਰਹਿਨਵਾਈ ਹੇਠ ਹੋ ਚੁੱਕੀਆਂ ਨੇ ਔਰ ਇਨ੍ਹਾਂ ਵਰਕਸ਼ਾਪਸ ਦਾ ਮੈਂ ਸਮਝਦਾ ਕਿ ਸਾਡੇ ਜਿਹੜੀ ਫੈਕਲਟੀ ਹੈ ਉਹਦਾ ਬਹੁਤ ਵੱਡਾ ਫਾਇਦਾ ਹੈ ਔਰ ਅੱਜ ਹੁਸ਼ਿਆਰਪੁਰ ਦੇ ਵਿੱਚ ਸਾਡੇ ਕਾ ਹੁਸ਼ਿਆਰਪੁਰ ਤੇ ਨਵੇਂ ਸ਼ਹਿਰ ਤੋਂ ਦੋ ਜਗ੍ਹਾ ਤੋਂ ਜਿਹੜੇ ਫੈਕਲਟੀ ਮੈਂਬਰਸ ਨੇ ਉਹ ਅੱਜ ਟ੍ਰੇਨਿੰਗ ਦੇ ਲਈ ਉੱਚੇ ਚੇ ਤੌਰ ਤੇ ਆਏ ਨੇ ਤੇ 5000 ਦੇ ਕਰੀਬ ਟੋਟਲ ਫੈਕਲਟੀ ਮੈਂਬਰਸ ਨੇ ਪੂਰੇ ਪੰਜਾਬ ਦੇ ਵਿੱਚ ਸੋ ਨਰਸਿਸ ਜਿਹੜੀਆਂ ਸਾਡੇ ਫੈਕਲਟੀ ਨੇ ਫੈਕਲਟੀ ਜਿਹੜੀ ਹੈ ਉਹਨਾਂ ਨੂੰ ਵੇਰੀਅਸ ਐਸਪੈਕਟਸ ਤੇ ਬਹੁਤ ਸਾਰੇ ਜਿਸ ਤਰ੍ਹਾਂ ਕਲੀਨिकल ਟ੍ਰੇਨਿੰਗ ਦਿੱਤੀ ਜਾਂਦੀ ਹੈ ਉਹਨਾਂ ਨੂੰ ਜਿਹੜੇ ਕੋਈ ਐਗਜ਼ਾਮੀਨੇਸ਼ਨ ਦੇ ਵਿੱਚ ਆਂਸਰ ਸ਼ੀਟਸ ਆ ਉਹਨਾਂ ਦੀ ਈਵੈਲੂਏਸ਼ਨ ਦੀ ਟ੍ਰੇਨਿੰਗ ਐਗਜ਼ਾਮੀਨੇਸ਼ਨ ਸੈਂਟਰ ਦੇ ਵਿੱਚ ਐਜ਼ ਸੁਪਰਡੈਂਡੈਂਟਸ ਐਜ਼ ਐਜ਼ ਇਨਵਿਜੀਲੇਟਰਸ ਕਿਸ ਤਰ੍ਹਾਂ ਕੰਮ ਕਰਨਾ ਸੋ ਉਹਨਾਂ ਨੂੰ ਵੇਰੀਅਸ ਐਸਪੈਕਟਸ ਤੇ ਟ੍ਰੇਨਿੰਗ ਜਿਹੜੀ ਆ ਉਹਨਾਂ ਦੀਆਂ ਅ ਐਨਆਰਟੀਐਸ ਜਾਂ ਟੀਐਨਏਆਈ ਜਾਂ ਵੇਰੀਅਸ ਐਸਪੈਕਟਸ ਤੇ ਟ੍ਰੇਨਿੰਗ ਜਿਹੜੀ ਦਿੱਤੀ ਜਾਂਦੀ ਹੈ ਜਿਹੜੀ ਕਿ ਬਹੁਤ ਅੱਛੀ ਗੱਲ ਹੈ ਕਿਉਂਕਿ ਸਾਡੇ ਜਿਹੜੇ ਟੀਚਰਸ ਜਿਹੜੇ ਆ ਉਹ ਅੱਛੇ ਹੋਣਗੇ ਉਹ ਵੈਲ ਟ੍ਰੇਨਡ ਹੋਣਗੇ ਸਾਡੀਆਂ ਜਿਹੜੀਆਂ ਬੱਚੀਆਂ ਜਿਹੜੀਆਂ ਪੜ ਰਹੀਆਂ ਸਾਡੀਆਂ ਜਿਹੜੇ ਬੱਚੇ ਪੜ ਰਹੇ ਆ ਉਹਨਾਂ ਨੂੰ ਵੀ ਜਿਹੜਾ ਮੈਂ ਸਮਝਦਾ ਕਿ ਉਸ ਦੀ ਬਹੁਤ ਵੱਡੀ ਸਹੂਲਤ ਮਿਲੇਗੀ ਸੋ ਪੰਜਾਬ ਸਰਕਾਰ ਦੀ ਬਹੁਤ ਸਿਹਤ ਸਹੂਲਤਾਂ ਨੂੰ ਲੈ ਕੇ ਸਿੱਖਿਆ ਸਿਸਟਮ ਨੂੰ ਲੈ ਕੇ ਐਜੂਕੇਸ਼ਨ ਸਿਸਟਮ ਨੂੰ ਲੈ ਕੇ ਸਰਕਾਰ ਦੀ ਹਮੇਸ਼ਾ ਇੱਕ ਪਹਿਲ ਕਦਮੀ ਰਹਿੰਦੀ ਹੈ ਸੋ ਸਿਹਤ ਖੇਤਰ ਵਿੱਚ ਆਪ ਜੀ ਨੂੰ ਪਹਿਲਾਂ ਵੀ ਪਤਾ ਹੈ ਕਰੀਬ 850 ਤੋਂ ਉੱਪਰ ਜਿਹੜੇ ਸਾਡੇ ਆਮ ਆਦਮੀ ਕਲੀਨਿਕਸ ਜਿਹੜੇ ਆਲਰੇਡੀ ਕੰਮ ਕਰ ਰਹੇ ਨੇ ਔਰ ਸੇ ਸੂਤਾਂ ਜਿਹੜੀਆਂ ਬਿਹਤਰੀਨ ਪੰਜਾਬ ਸਰਕਾਰ ਕੋਸ਼ਿਸ਼ ਕਰ ਰਹੀ ਹੈ ਕਿ ਉਸ ਨੂੰ ਬਿਹਤਰੀਨ ਤੋਂ ਬਿਹਤਰੀਨ ਕੀਤਾ ਜਾਵੇ ਸੋ ਮੈਂ ਅੱਜ ਦੇ ਇਸ ਦਿਹਾੜੇ ਤੇ ਸਾਡੇ ਖਾਸ ਤੌਰ ਤੇ ਸਾਡੇ ਪ੍ਰਿੰਸੀਪਲ ਸਾਹਿਬ ਮੇਰੇ ਨਾਲ ਮੌਜੂਦ ਨੇ ਔਰ ਸਾਡੇ ਕੈਬਨਿਟ ਮਿਨਿਸਟਰ ਸਾਹਿਬ ਡਾਕਟਰ ਅਵਜੋਤ ਸਿੰਘ ਜੀ ਉਹ ਅੱਜ ਚੇਚੇ ਤੌਰ ਤੇ ਸਾਡੇ ਨਾਲ ਚੀਫ ਗੈਸਟ ਨੇ ਔਰ ਮੈਡਮ ਦਵਿੰਦਰ ਕੌਰ ਜੀ ਸਾਡੇ ਬਹੁਤ ਸਤਿਕਾਰਯੋਗ ਨੇ ਤੇ ਬਹੁਤ ਦੇਰ ਤੋਂ ਇਹ ਜਿਹੜਾ ਸਾਡਾ ਇੰਸਟੀਚਿਊਟ ਹੈ ਦਗਲ 25 ਸਾਲ ਮੈਡਮ ਦੱਸ ਰਹੇ ਸੀ ਉਹ ਚਲਾ ਰਹੇ ਨੇ ਬਰਜਿੰਦਰ ਜੀ ਮੇਰੇ ਛੋਟੇ ਵੀਰ ਉਹ ਵੀ ਉਚੇਚੇ ਤੌਰ ਤੇ ਸਾਡੇ ਚ ਮੌਜੂਦ ਨੇ ਸੋ ਮੈਂ ਇਹਨਾਂ ਦਾ ਜਿੱਥੇ ਧੰਨਵਾਦ ਕਰਦਾ ਉੱਥੇ ਸਾਡੇ ਅੱਜ ਪੀ ਐਨ ਆਰ ਸੀ ਤੋਂ ਜਿਹੜੇ ਜੁਆਇੰਟ ਡਾਇਰੈਕਟਰ ਨੇ ਤੇ ਜਿਹੜੇ ਜੁਆਇੰਟ ਡਾਇਰੈਕਟਰ ਮੈਡੀਕਲ ਐਜੂਕੇਸ਼ਨ ਨੇ ਤੇ ਨਾਲ ਰਜਿਸਟਰਾਰ ਵੀ ਨੇ ਉਹ ਵੀ ਉਚੇਚੇ ਤੌਰ ਤੇ ਅੱਜ ਇੱਥੇ ਪਹੁੰਚੇ ਆ ਸੋ ਉਹਨਾਂ ਦਾ ਵੀ ਧੰਨਵਾਦ ਕਰਦਾ ਥੈਂਕ ਯੂ ਵੈਰੀ ਮਚ